ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਪਿੰਡ ਚੌਧਰਪੁਰ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਨੌਜਵਾਨ ਪੁੱਜਿਆ ਤਾਂ ਉਸਨੇ ਆਪਣੀ ਹੱਡ ਬੀਤੀ ਸੁਣਾਉਂਦੇ ਸੁਣਾਉਂਦੇ ਨਾਲ ਦੀ ਨਾਲ ਪਨਾਮਾ ਦੇ ਜੰਗਲਾਂ ਦੀ ਦਰਦਨਾਕ ਤੇ ਖਤਰਨਾਕ ਕਹਾਣੀ ਵੀ ਸੁਣਾ ਦਿੱਤੀ। ਤੁਹਾਨੂੰ ਦੱਸ ਦਈਏ ਕਿ ਜੁਗਰਾਜ ਸਿੰਘ ਨੇ ਦੱਸਿਆ ਕਿ ਜਦੋਂ ਸਾਨੂੰ ਪਨਾਮਾ ਤੋਂ ਉਹ ਜਹਾਜ਼ ਦੇ ਰਾਹ ਲਿਆਂਦਾ ਗਿਆ ਤਾਂ ਤੁਹਾਨੂੰ ਦੱਸ ਦਈਏ ਕਿ ਚੌਥੀ ਫਲਾਈਟ ਹੈ ਜਿਹੜੀ ਉਹ ਇੰਡੀਆ ਦੇ ਵਿੱਚ ਜਿਹੜੀ ਇਹ ਡਿਪੋਰਟ ਉਹ ਡਿਪੋਰਟੀਆਂ ਦੀ ਆ ਚੁੱਕੀ ਹੈ। ਪਨਾਮਾ ਤੋਂ ਪਰਤੇ ਇਸ ਨੌਜਵਾਨ ਨੇ ਪਨਾਮਾ ਦੀਆਂ ਉਹ ਸਾਰੀਆਂ ਗੱਲਾਂ ਦੱਸੀਆਂ ਜੋ ਕਿ ਤੁਹਾਡੇ ਰੌਂਗਟੇ ਖੜੇ ਕਰ ਦੇਣਗੀਆਂ। ਇਹਨਾਂ ਨੇ ਕਿਹਾ ਆ ਕਿ ਉੱਥੇ ਲਾਸਾਂ ਹੀ ਲਾਸਾਂ ਪਨਾਮਾ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ ਤੇ ਇੱਕ ਨੌਜਵਾਨ ਦੀ ਗੱਲਬਾਤ ਕੀਤੀ ਕਿ ਉਹ ਸਾਡੇ ਨਾਲ ਹੀ ਗਿਆ ਸੀ, ਜਦੋਂ ਵਾਪਸ ਪਰਤਦੇ ਹੋਏ ਦੇਖਿਆ ਤੇ ਉਹਦੀ ਵੀ ਲਾਸ਼ ਉਸੇ ਜੰਗਲ ਦੇ ਵਿੱਚ ਅਸੀਂ ਦੇਖ ਲਈ। ਬਹੁਤ ਹੀ ਦਰਦਨਾਕ ਕਹਾਣੀ ਜਿਹੜੀ ਇਹ ਪਨਾਮਾ ਦੀ ਸੁਣਾਉਂਦਾ ਇਹ ਨੌਜਵਾਨ ਰੌਂਗਟੇ ਖੜੇ ਕਰ ਦੇਗਾ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਡੌਂਕੀ ਲਗਾਉਣ ਬਾਰੇ ਸੋਚ ਰਹੇ ਹੋ ਤਾਂ ਇਹ ਵੀਡੀਓ ਨੂੰ ਜ਼ਰੂਰ ਦੇਖੋ, ਜਾਂ ਤੁਹਾਡਾ ਕੋਈ ਬੱਚਾ ਡੌਂਕੀ ਲਾਉਣ ਬਾਰੇ ਸੋਚ ਰਿਹਾ ਹੈ ਤੇ ਇਸ ਵੀਡੀਓ ਨੂੰ ਉਹਦੇ ਨਾਲ ਸਾਂਝੀ ਜ਼ਰੂਰ ਕਰੋ, ਕਿਉਂਕਿ ਨੌਜਵਾਨ ਅੱਖੀ ਦੇਖਿਆ ਹੋਇਆ ਮੰਜ਼ਰ ਸੁਣਾਉਂਦਾ ਪਿਆ। ਨਾਲ ਦੀ ਨਾਲ ਉਹਨੇ ਕਿਹਾ ਕਿ ਜਦੋਂ ਸਾਨੂੰ ਉੱਥੋਂ ਉਹ ਲੈ ਕੇ ਆਇਆ ਤੇ ਪਨਾਮਾ ਤੱਕ ਜਿਹੜੇ ਆ ਸਾਡੇ ਨਾਲ ਜਿਹੜਾ ਆ ਉਹਨਾਂ ਨੇ ਹੱਥ ਘੜੀਆਂ ਲਗਾਈਆਂ ਹੋਈਆਂ ਸੀ, ਪਰ ਜਦੋਂ ਅੱਗੇ ਲੈ ਕੇ ਆਏ ਤਾਂ ਹੱਥ ਘੜੀਆਂ ਖੋਲ ਦਿੱਤੀਆਂ ਤੇ ਹੁਣ ਆਪਣੇ ਘਰ ਆ ਚੁੱਕਾ ਆ। ਤੇ ਇਹ ਕਹਾਣੀ ਸਾਰੀ ਨੌਜਵਾਨ ਸੁਣਾ ਰਿਹਾ ਆ Chaudarpur Gurdaspur ਦਾ, ਜੋ ਕਿ ਚੌਥੀ ਫਲਾਈਟ ਦੇ ਵਿੱਚ, ਜੋ ਕਿ ਚੌਥੀ ਇਹ ਜਿਹੜੀ ਕਿ ਉਹਨਾਂ ਦੀ ਆਰਮੀ ਦੀ ਜਹਾਜ਼ ਆ ਉਹਦੇ ਵਿੱਚ ਪਹੁੰਚਿਆ ਆ ਤੇ ਆਪਣੀ ਕਹਾਣੀ ਉਹਨੇ ਕੁਝ ਇਸ ਤਰ੍ਹਾਂ ਸੁਣਾਈ, ਆਓ ਸੁਣਦੇ ਹਾਂ।
ਅਠਾਈ ਜੁਲਾਈ ਨੂੰ ਗਿਆ ਸੀ ਜੀ, ਤੇ ਉੱਥੋਂ ਫਿਰ ਸੂਰੀਨੇਮ ਇਹਨਾਂ ਨੇ ਸਾਨੂੰ ਦਸ ਦਿਨ ਰੋਕਿਆ।
ਉੱਥੇ ਪਹੁੰਚ ਕੇ
ਉੱਥੋਂ ਸਾਨੂੰ ਕਿਹਾ ਸੀ ਤੁਹਾਡੀ ਇੱਥੋਂ ਬਾਇਓਮੈਟ੍ਰਿਕ ਕਰਾਵਾਂਗੇ, ਤੁਹਾਨੂੰ ਇੱਕ ਨੰਬਰ 'ਚ ਵੀਜ਼ੇ ਲਵਾਵਾਂਗੇ, ਫਿਰ ਗਾੜੀ ਅਸੀਂ ਤੁਹਾਨੂੰ ਭੇਜਾਂਗੇ। ਅਤੇ ਉੱਥੇ ਦਸ ਦਿਨ ਰੋਕਿਆ ਸਾਨੂੰ। ਫਿਰ ਸਾਡੇ ਪਾਸਪੋਰਟ ਸਭ ਕੁਝ ਜੋ ਡਾਲਰ ਡੁਲਰ ਸੀ ਸਭ ਡੋਂਕਰਾਂ ਨੇ ਲੈ ਲਏ ਸਾਡੇ ਕੋਲ, ਸਾਰਾ ਕੁਝ ਪਾਸਪੋਰਟ ਸਭ ਕੁਝ ਲੈ ਲਿਆ। ਫਿਰ ਦਸ ਦਿਨ ਉੱਥੇ ਭਾਲਿਆ। ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਤੁਹਾਨੂੰ ਅਗਲੇ ਦੇਸ਼ ਭੇਜਣਾ ਆ, ਉੱਥੋਂ ਤੁਹਾਡਾ ਗਾੜੀ ਕਾਰਵਾਈ ਕਰਾਂਗੇ। ਉੱਥੋਂ ਫਿਰ ਸਾਨੂੰ ਸ਼ਿਪ ਰਾਹੀਂ ਉਹਨਾਂ ਨੇ ਉੱਥੋਂ ਗਾੜੀ ਅਗਲੀ ਕੰਟਰੀ ਘੱਲਿਆ ਜੀ। ਅੱਗੇ ਪਨਾਮਾ ਜੰਗਲ ਥਾਣੀ ਵੀ ਗਏ ਜੀ। ਪਨਾਮਾ ਸਰ ਹਾਲਾਤ ਜੀ ਮਾੜੇ ਹੀ ਹੈ ਜੀ, ਪਨਾਮਾ ਦੇ ਬਹੁਤ ਜ਼ਿਆਦਾ ਜੀ।
ਨੌਜਵਾਨਾਂ ਦੀਆਂ ਜਾਂ
ਹਾਂਜੀ, ਇੱਦਾਂ ਹੀ ਲਾਸ਼ਾਂ ਕਈ ਪਈਆਂ ਜੀ, ਹੱਡੀਆਂ ਪਈਆਂ, ਪਿੰਜਰ ਪਏ, ਇੱਦਾਂ ਹੀ ਲਾਸ਼ਾਂ ਵੀ। ਸਾਡੇ ਨਾਲ ਅੱਜ ਤੋਂ ਕੁਛ ਸਮੇਂ ਪਹਿਲੇ ਇੱਕ ਮੁੰਡਾ ਸੀ ਜੀ ਅੰਮ੍ਰਿਤਸਰ ਦਾ, ਅਮਰਜੀਤ ਨਾਂ ਸੀ ਮੁੰਡੇ ਦਾ, ਉਹਦੀ ਡੈਥ ਹੋਈ ਉਦੋਂ ਆਪਾਂ ਕੋਲੰਬੀਆ ਸੀ। ਅਤੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤਾਂ ਉਹਦੀ ਉਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ। ਉੱਦਾਂ ਹੀ ਉਹਦੇ ਕੱਪੜੇ ਕੁੱਪੜੇ ਜਿਹੜੇ ਉੱਦਾਂ ਵੇਖੇ, ਬੋਡੀ ਪੂਰੀ ਡੈਥ ਹੋ ਜਾਂਦੀ, ਪੇਪਰ ਸਿਲਵਰ ਪਾ ਦਿੰਦੇ ਉੱਥੇ ਹੀ, ਜਾਂ ਫਿਰ ਡੌਂਕਰ ਉਹ ਲਾਸ਼ ਨੂੰ ਚੁੱਕ ਕੇ ਅਤੇ ਪਾਣੀ ਸੁੱਟ ਦਿੰਦਾ ਹੈ, ਮੱਛੀਆਂ ਮੁੱਛੀਆਂ ਖਾ ਜਾਂਦੀਆਂ।
ਸਰ, ਅਸੀਂ ਸੱਤ ਤਰੀਕ ਨੂੰ ਰਾਤ ਨੂੰ ਉੱਥੇ ਹੀ ਫਰਵਰੀ ਦੀ, ਤੇ ਸੱਤ ਨੂੰ ਰਾਤ ਨੂੰ ਅਸੀਂ ਬਾਰਡਰ ਕ੍ਰੋਸ ਕੀਤਾ ਜੀ।
ਹੂੰ।
ਰਾਤ ਨੂੰ ਦਸ ਗਿਆਰਾਂ ਬਾਰਾਂ ਵਜੇ ਅਸੀਂ ਐਰੀਜ਼ੋਨਾ ਬਾਰਡਰ ਕ੍ਰੋਸ ਕੀਤਾ ਸੀ, ਲੋਕਾਂ ਨੇ ਕਰਾਇਆ ਜੀ। ਸਰ, ਕੈਂਪ 'ਚ ਉੱਥੋਂ ਮੁੜ ਕੇ ਸੱਤ ਅੱਠ ਨੂੰ ਹੀ ਕੈਂਪ 'ਚ ਪਹੁੰਚੇ। ਉੱਥੇ ਚੌਂਕੀ 'ਚ ਉਹਨਾਂ ਸੈਨ ਸੂਨ ਫਿੰਗਰ ਫੁੰਗਰ ਕਰਾਏ ਆ, ਫਿਰ ਉਹਨਾਂ ਕੈਂਪ 'ਚ ਲੈ ਗਏ ਆ ਚੌਂਕੀ 'ਚ, ਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ ਚੌਦਾਂ ਤਰੀਕ ਨੂੰ ਇੱਥੇ ਪਨਾਮਾ ਡਿਪੋਰਟ ਕਰਤਾ।
ਕਿੱਥੇ ਰਹੇ ਹੋ?
ਸਰ, ਚੌਦਾਂ ਨੂੰ ਪਨਾਮਾ ਆਏ, ਉਹਨਾਂ ਦੇ ਕੋਈ ਯੂ ਐਨ ਦੀ ਕੋਈ ਸੰਸਥਾ ਹੈ ਜੀ, ਉਹ ਓ I am ਵਾਲਿਆਂ ਦੀ, ਤੇ ਉਹਨਾਂ ਨੇ ਉਹਨਾਂ ਦੇ ਅੰਡਰ 'ਚ ਹੀ ਅਸੀਂ, ਉਹਨਾਂ ਨੇ ਸਾਨੂੰ ਉੱਥੇ ਹੋਟਲ 'ਚ ਰੱਖਿਆ ਜੀ। ਇੰਡੀਅਨ ਅਸੀਂ ਜਦੋਂ ਅਸੀਂ ਉਹ ਜਹਾਜ਼ ਦੇ ਵਿੱਚ ਆਏ ਹਾਂ, ਉਹਦੇ ਵਿੱਚ ਅਸੀਂ ਤੀਹ ਤੋਂ ਪਲੱਸ ਇੰਡੀਅਨ ਸੀ, ਬਾਕੀ ਹੋਰ ਕੰਟਰੀਆਂ ਦੇ ਦੂਜੇ ਵੀ, ਮਤਲਬ ਸੱਠ ਸੱਤਰ ਜਣੇ ਅਸੀਂ ਜਹਾਜ਼ ਦੇ ਵਿੱਚ ਆਏ, ਜਿਹੜੇ ਆਰਮੀ ਦਾ ਜਹਾਜ਼ ਹੈ ਜਿਹੜਾ ਪਨਾਮਾ। ਸਰ, ਪੂਰਾ ਹੋਟਲ ਜੀ ਹੈ ਜੀ, ਪੂਰੀ ਆਰਮੀ ਲੱਗੀ ਹੈ ਜੀ ਉਹਦੇ ਵਿੱਚ। ਜੇ ਰੂਮ 'ਚ ਕੋਈ ਬਾਹਰ ਆਉਣਾ, ਕੁਝ ਕਰਨਾ, ਗੇਟ 'ਤੇ ਗਾੜੀ ਆਰਮੀ ਵਾਲੇ ਦੋ ਦੋ ਇੱਕ ਇੱਕ ਦੋ ਦੋ ਜਣਾ ਗੇਟ 'ਤੇ ਗਾੜੀ ਖਲੋਤਾ ਹੁੰਦਾ ਹੈ। ਨਹੀਂ ਸਰ, ਉਹ ਪੈਸੰਜਰ ਫਲਾਈਟ ਸੀ ਦੂਜੀ, ਆਰਮੀ ਦੀ ਨਹੀਂ, ਤੁਰਕੀ ਏਅਰਲਾਈਨਸ ਸਰ ਉੱਥੋਂ ਭੇਜਿਆ ਆਪਣਾ ਫਲਾਈਟਾਂ ਰਾਹੀਂ ਆਏ ਜੀ ਅਸੀਂ।
ਸੀ ਕੋਈ ਫਲਾਈਟ?
ਉਹ ਪਿੱਛੋਂ ਜਿਹੜੀਆਂ ਬੇਰੀਆਂ ਲਾ ਕੇ ਪਨਾਮਾ ਤੱਕ ਹੀ, ਇੱਥੋਂ ਗਾੜੀ ਕੋਈ ਬੇਰੀ ਨਹੀਂ ਬੱਧੀ, ਕੋਈ ਨਹੀਂ ਲਾਇਆ, ਬਸ ਪਾਸਪੋਰਟ ਲੈ ਲੈਂਦੇ ਸੀ ਜਾਂ ਮੰਨ ਲਾ ਏਅਰਪੋਰਟ ਉਹਨਾਂ ਨੂੰ ਪਾਇਲਟ ਵਾਲਿਆਂ ਨੂੰ ਦੇ ਦਿੰਦੇ ਸੀ ਜਾਂ ਏਅਰ ਹੋਸਟਸ ਨੂੰ, ਜਾਂ ਪਾਸਪੋਰਟ ਫੜਾ ਦਿੰਦੇ ਵੀ ਜਿੱਥੇ ਅਗਲੀ ਸਟੇ ਆ ਤੁਸੀਂ ਉੱਤਰ ਕੇ ਪਾਸਪੋਰਟ ਦੇ ਦਿਓ ਇਹਨਾਂ ਨੂੰ, ਇਮੀਗ੍ਰੇਸ਼ਨ ਵਾਲਿਆਂ ਨੂੰ ਦੇ ਦਿਓ ਜਾਂ ਕਿਸੇ ਨੂੰ ਵੀ ਜੇ ਭੱਜਣ ਨਾ ਜਾਂ ਕੋਈ ਕਿਸੇ ਪਾਸੇ ਜਾਣ। ਕੋਈ ਜੀ ਸੁਪਨਾ ਤਾਂ ਸੋਚਦਾ ਹੀ ਹੈ ਜੀ, ਕਰਜ਼ਾ ਚੁੱਕਿਆ ਪੈਲੀ ਵੇਚ ਕੇ ਜੀ, ਸੋਚਿਆ ਵੀ ਕੋਈ ਕਮਾਵਾਂਗੇ ਕਰਾਂਗੇ, ਤੇ ਪਤਾ ਨਹੀਂ ਜੀ ਵੀ ਇਹ ਕੁਝ ਹੋਣਾ ਜੀ। ਇਹ ਕੁਝ ਏਜੰਟਾਂ ਦੀ ਢਿੱਲ ਕਰਕੇ ਵੀ ਹੋਇਆ ਜੀ ਕੁਛ।